ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਬਲੌਗ ਸਟਾਰਟ ਆ ਦੂਜੇ ਦਿਨ ਦਾ ਜੀ, ਤੇ ਕੰਬਾਈਨ ਰਿਪੇਅਰ ਕਰਦੇ ਆ ਜੀ ਦੂਜੇ ਦਿਨ। ਬਸ ਹੌਲੀ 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 ਗੱਡੀ ਲਾਈਨ ਤੇ ਚੜ੍ਹਦੀ ਆ ਹਨਾ। ਤੇ ਬਾਕੀ ਚੱਕੀਆਂ ਖੜੀਆਂ ਨੇ ਛੋਟੀਆਂ, ਜਿੰਨੇ ਚਿਰ ਉਹ ਚੱਕੀਆਂ ਨਹੀਂ ਚੱਲਦੀਆਂ ਤੇ ਪੰਜਾਬ ਵੀ ਅੱਧਾ ਖੜਾ ਹੈਗਾ, ਇਹ ਸਮਝ ਲਓ। ਸਮਝ ਗਏ, ਇਹ ਗੱਲ ਸਮਝਣ ਵਾਲੇ ਸੀ। ਸੰਦ ਸਾਡੇ ਦੇਖ ਸਕਦੇ ਹੋ ਜੀ, ਐ ਚਿਣ ਕੇ ਰੱਖਤੇ ਮੁੰਡੇ ਨੇ ਤੜਕੇ ਹਨਾ। ਪਲਾਸੀਆਂ ਨੂੰ, ਚਾਬੀਆਂ ਵੇਖ ਲਓ ਤੁਸੀਂ, ਮਾਰੋ ਨਿਗਾਹ ਸਾਰੀਆਂ, A ਤੋਂ ਲੈ ਕੇ Z ਤੱਕ ਹਨਾ। ਪਾਨੇ ਦੇਖ ਸਕਦੇ ਹੋ, ਪਰ ਹੱਥ ਨੂੰ ਘਸਮਾਨ ਪਾ ਦਾਂਗੇ ਸਾਰੇ ਕਾਸੇ ਦਾ। ਤੇ ਅੱਜ ਹੁਣ ਇਸ ਟਾਈਮ ਖੋਲ੍ਹਣਾ ਕਲੱਚ, ਪਹਿਲੀ ਅਟੈਕ ਕਲੱਚ ਤੇ ਆ, ਤੇ ਕਲੱਚ ਖੋਲਾਂਗੇ। ਬਾਕੀ ਆਪਾਂ ਬਾਈ ਲੋਕਲੀ ਚਲਾਉਂਦੇ ਹੁੰਦੇ, ਇੰਨੀ ਆਪਾਂ ਨੂੰ ਕੋਈ ਹੈ ਨਹੀਂ ਗਾ, ਰਹੀ ਨਹੀਂ ਹੁਣ ਓਨੀ ਤਮਾ ਜੀ ਚਲਾਉਣ ਦੀ। ਆਪਦੇ ਵੱਢ ਲਾਂਗੇ, ਪੰਜ ਸੱਤ ਮੇਰੇ ਵੀਰ ਭਰਾ ਦੇ ਵੱਢ ਦਾਂਗੇ ਹਨਾ। ਤੇ ਬਸ ਆਹ ਬੈਰਿੰਗਾਂ ਨੂੰ ਗਰੀਸ ਨਹੀਂ ਆਇਆ ਜੀ, ਲੋਡਰ ਚੱਲ ਗਿਆ ਸੀ ਜਾਂ ਲਵਾ ਦੇਣਗੇ, ਨਹੀਂ ਕੱਢ ਕੇ ਪਾ ਦਾਂਗੇ। ਬਾਕੀ A ਤੋਂ ਲੈ ਕੇ Z ਤੱਕ ਸਾਰੀ ਮਸ਼ੀਨ ਨੂੰ ਗਰੀਸ ਆ ਚੁੱਕਿਆ। ਰਸਵਾਰਾਂ ਇੱਕ ਹੀ ਲਵਾਈਆਂ ਨਹੀਂ ਗੀਆਂ, ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਪਈਆਂ ਪਿਛਲੀ ਵਾਰ ਦੀਆਂ। ਤੇ ਕਿਉਂਕਿ ਵੱਢਣਾ ਤਾਂ 200 ਕਿੱਲੇ ਆ, 200 ਪਿਛਲੀ ਵਾਰ ਵੱਢਿਆ, 200 ਹੁਣ ਵੱਢ ਦਾਂਗੇ ਹਨਾ। ਗੱਪ ਮਾਰਨ ਦਾ ਕੀ ਫਾਇਦਾ ਹੈਗਾ ਹਨਾ। ਇੱਕ ਬੰਦੇ, ਮੈਂ ਉਹ ਵੀ ਗੱਲ ਤੇ ਆਉਂਗਾ। ਤੇ ਇੱਧਰ ਇੱਕ ਵੀਰ ਨੇ ਕੱਲ੍ਹ ਮੈਂ ਫੋਨ ਕਰਿਆ ਸੀ, ਮੈਸੇਜ ਕਰਿਆ ਜੀ, ਮੁਗਲੈਲ ਬਦਲ ਦਿਓ ਬਾਈ ਜੀ, ਮੁਗਲੈਲ ਕੱਢਤਾ ਜੀ, ਲਓ ਦੇਖ ਲਓ, ਮੁਗਲੈਲ ਵੀ ਕੱਢਤਾ। ਤੇ ਬੈਟਰੀਆਂ ਧਰੀਆਂ ਹੋਈਆਂ ਓਰੀਜਨਲ ਜਮਾ ਅਬਰਾਉਣ ਦੀਆਂ, ਦੇਖ ਸਕਦੇ ਹੋ। ਤੇ ਅਲਟਰਨੇਟਰ ਅੱਜ ਖੋਲ੍ਹਦੇ ਹਾਂ। ਲੈ ਵੀ ਦੇਖਦੇ ਆ ਚੋਬਰ, ਠੰਡੇ ਠੰਡੇ ਪਿੰਡੇ ਆ, ਠੰਡੇ ਪਿੰਡੇ। ਦੇਖਦੇ ਆ, ਇੱਧਰ ਹੀ ਤਾਂ ਕੱਢ ਲਈ ਚਾਬੀ ਔਖੀ ਸੌਖੀ, ਇੱਧਰਲਾ ਕੰਮ ਅੜ ਗਿਆ ਹੁਣ। ਦੇਖਦੇ ਆ ਵੀ ਨਹੀਂ ਨਿਕਲਦਾ, ਲਾ ਲਓ ਜ਼ੋਰ। ਹੈਂ, ਦੇਖੀਂ ਸੱਟ ਖਾ ਲੇਂਗੇ ਤੇ ਉਵੇਂ ਹੀ ਕਰੋ ਜਿਵੇਂ ਤੁਹਾਨੂੰ ਮੈਂ ਦੱਸਾਂ ਸਲਾਹ। ਹੁਣ ਉੱਤੋਂ ਕੁੱਟਣ ਲੱਗ ਗਿਆ, ਸ਼ਾਫਟ ਵਿੰਗੀ ਕਰ ਲਓ ਮਾਰ ਮਾਰ, ਛੋਟੀ 8 ਨੰਬਰ ਸ਼ਾਫਟ ਹੈ। ਉਹ ਨਹੀਂ ਪਿਆ ਭਾਊ, ਉਵੇਂ ਹੀ ਸੱਟ ਲਾਓ, ਇੱਥੇ ਸੱਟ ਲਾ ਇਹਦੇ।
ਸੱਟ ਪਵੇ ਵੀ ਕਿਸੇ ਪਾਸੇ ਦੀ ਪਊ ਤਾਂ ਫੇਰ ਹੀ ਪਊ।
ਯਾਰ ਤੇ ਪਾਣੀ ਕਿਵੇਂ? ਚੱਲ ਵੀ। ਮੁਸ਼ਕਲ ਹੈ ਓਏ। ਤੇ ਕੋਈ ਨਾ, ਪੁੜੀ ਟੁੱਟ ਜੂ, ਹੋਰ ਕੀ, ਨਵੀਂ ਲਿਆ ਕੇ ਪਾ ਦਾਂਗੇ। ਹੈਂ? ਉਹ ਭੈਣ ਘਾਣ ਦੀ ਸੱਟ ਲਾਓ।
ਸਿੱਧਾ ਫੜ ਉਹਨੂੰ।
ਸਿੱਧੀ ਆ, ਟੇਢਾ ਕਿਵੇਂ ਹੁੰਦਾ?
ਘਾਣ ਲਿਆ ਕੇ ਜਾ।
ਘਾਣ ਲਿਆ।
ਸਰਪੰਚ, ਚੱਲ ਸਰਪੰਚਾ, ਚੱਲ ਸਰਪੰਚਾ, ਇੱਕ ਖਾਣਾ ਲਾ ਭਾਈ। ਹੱਲ ਗਈ, ਹੱਲ ਗਈ। ਪਾਣੀ ਪਾਏ ਤੇ ਹੋਰ ਪਾਣੀ ਬੱਲੀ ਯਾਰ ਮਾੜਾ ਚੱਕ।
ਪਾਣੀ ਉੱਤੇ ਪੈਂਦਾ, ਆਹੀ ਕਰ ਲੈਣਾ, ਪਾਣੀ ਇੱਧਰ ਨੂੰ ਵਗ ਜੂ ਲੈ।
ਐ ਕਿੱਥੋਂ ਵਗ ਜੂ ਪਾਣੀ?
ਆ ਗਿਆ ਬਈ ਚਾਚੂ।
ਉਹ ਮੱਕਾ। ਸਤਿ ਸ੍ਰੀ ਅਕਾਲ ਜੀ। ਕੀ ਹੋ ਗਿਆ ਰਣੇ? ਇੱਕ ਮਿੰਟ ਖੜ ਜਾ। ਸਾਲਾ ਪੁਲੀਆਂ ਸ਼ਾਫਟਾਂ ਅੜਦੀਆਂ ਤਾਂ ਵੇਖੀਆਂ ਗਈਆਂ ਹਨਾ, ਆਹ ਨਟ ਅੜ ਗਏ ਪਹਿਲੀ ਵਾਰ, ਨਟ ਹੀ ਨਹੀਂ ਖੁੱਲ ਰਹੇ। ਅੱਜ ਪਤਾ ਨਹੀਂ ਕਿਹੜਾ ਮੱਥੇ ਲੱਗਿਆ ਪਿਆ, ਲਾੜ ਆਈ ਪਈ ਇੱਧਰਲੇ ਪਾਸੇ।
ਉਹ ਲਿਆਉਣਾ ਪਊ ਆਪਾਂ ਨੂੰ।
ਹਜੇ ਇਹਦੀ ਬਾਈ ਤਾਂ ਹੀ ਨਹੀਂ ਹੈਗੀ। ਤੇਲ ਇਹ ਚ ਪਾ ਲੈਣੇ ਬਿੰਦੇ ਪਿੱਛੋਂ, ਭਲਾ ਐ ਘਣਾ ਨਾ ਕੁੱਟ ਕੇ ਦੇਖ ਲਈ, ਇੱਧਰ ਹੱਲੀ ਨਹੀਂ। ਹੁਣ ਐ ਕੁੱਟੀ ਜਾਂਦੇ ਇੱਧਰ ਨੂੰ। ਤੇਲ ਪਾ ਲੈਣਾ ਨਟ, ਉਹ ਇੱਧਰ ਉਹਦੇ ਨਟ ਤਾਂ ਰੱਖੇ ਆ। ਖੜ ਜਾ, ਖੜ ਜਾ, ਖੜ ਜਾ। ਪਤਾ ਨਹੀਂ ਕਿਹੜਾ ਬਹਿਣ ਕਾ ਲਕੜਾ ਤੜਕੇ ਤੜਕੇ ਮੱਥੇ ਲੱਗ ਗਿਆ ਜੋਗੀਓ। ਚੱਲ ਵੀ, ਚੱਲ ਵੀ, ਆ ਮੱਖਣ ਨੂੰ ਚੜ੍ਹਾ। ਮੱਖਣਾ, ਤੇਰੇ ਵਜਨ ਨਾਲ ਖੁੱਲੂ। ਮੱਖਣ ਕਹਿੰਦਾ ਰਾਡ ਜਿੰਨਾ ਤਾਂ ਮੇਰਾ ਵਜਨ ਆ, ਮੈਂ ਕਿੱਥੋਂ ਖੋਲ ਦੂੰ ਨਾ ਮੱਖਣਾ।
ਇੰਨਾ ਵਜਨ ਨਹੀਂ ਵਿੱਚ ਭੈਣ ਦਾ। ਲੈ ਰਾਣੇ ਓਏ।
ਪਾ।
ਹੁਣ ਦੇਖ ਲੈ, ਦੁਬਾਰੇ ਫੇਰ ਕੁੱਟ ਲਾਂਗੇ।
ਇਹਦਾ ਛੱਡਣਾ ਨਹੀਂ। ਫੇਰ ਕੁੱਟ ਲਾਂਗੇ, ਪਾ ਕੇ ਦੇਖ ਕੇ ਨਾ ਕਹਣੋ ਮੱਥਾ ਮਰੀ ਜਾਂਦਾ।
ਇਹ ਪਾ ਫਿਰ।
ਜਾਣਗੇ ਤਾਂ ਸਾਰੇ ਹੀ, ਹੌਲੀ
ਹੌਲੀ। ਪਰੇ ਪਾ ਦੇ, ਪਰੇ ਸਾਹਮਣੇ, ਪਹਿਲੇ ਸਾਹਮਣੇ, ਪਹਿਲੇ ਸਾਹਮਣੇ ਪਾ, ਪਹਿਲੇ ਸਾਹਮਣੇ।
ਆ ਚੱਲ ਮੱਖਣਾ ਕਰ ਮਾਰ ਹਜੋਕਾ।
ਥੱਲੇ ਨੂੰ ਪਾ ਮਾੜਾ ਥੱਲੇ।
ਥੱਲੇ ਨੂੰ ਪਾ ਲੈ, ਐਡਾ ਚੜੂ ਕਰ, ਹਾਂ, ਚੜ ਵੀ ਰਣੇ।
ਲਾ ਕੇ ਰੱਖ, ਥੇੜੀ
ਥੇੜੀ ਲਾ ਕੇ ਰੱਖ। ਚੱਲ।
ਚੱਕ ਕੇ ਬੜੀ ਥੇੜੀ ਲਾ ਲੈ।
ਚੱਲ।
ਜੈ ਵਿਸ਼ਵਕਰਮਾ ਦੀ।
ਦੇਖੋ। ਆਏ ਹਾਏ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਪਾ ਕੇ ਚੈੱਕ ਕਰ।
ਚੈੱਕ ਨਾ ਕਰ, ਮੈਂ ਤੈਨੂੰ ਦੱਸੂ। ਪਹਿਲੇ ਪਾਸੇ ਉਹ ਛਿੱਟੇ ਮਾਰ ਲੱਗ ਜੂ ਤੇ ਨਟ।
ਚੱਲ। ਅੱਜ ਕਰਦੇ ਆ ਕਲੱਚ ਪਲੇਟ ਦੀ ਰਿੰਗਣ ਵਿੰਗਣ, ਕਲੱਚ ਪਲੇਟ ਦੀ। ਲਓ ਵੀ, ਕਲੱਚ ਖੋਲਤਾ, ਓਕੇ ਤੋਂ ਲੈ ਕੇ ਜ਼ੈਡ ਤੱਕ। ਕਿਉਂ, ਸੀਲ ਲੀਕ ਆ ਵੀ? ਹੈਂ? ਸੀਲ ਲੀਕ ਹੋ ਗਿਆ ਤੇਲ ਦੇ, ਸੀਲ ਲੀਕ ਆ। ਸੀਲ ਲੀਕ ਕਰਕੇ ਨਾ ਦੇਖੋ, ਤਿੰਨ ਸੀਜ਼ਨ ਹੋ ਗਏ ਸੀ ਆਪਾਂ ਨੂੰ ਕਲੱਚ ਪਾਏ ਨੂੰ, ਤੇ ਉਦਾਂ ਦੀਆਂ ਫਿੰਗਰਾਂ ਪਈਆਂ, ਸਾਰਾ ਕੁਝ ਹੋਈ ਤੇ ਕਈ ਐਡ ਤੱਕ ਉਵੇਂ ਹੀ ਪਿਆ ਸਾਰਾ। ਇੱਥੇ ਤੇਲ ਚੜ੍ਹ ਗਿਆ। ਹੁਣ ਵੇਖਦੇ ਆ ਕੋਈ ਰੇਗ ਰੂਗ ਮਾਰ ਕੇ, ਲੈਦਰ ਤਾਂ ਊਂ ਗਿੱਲੇ ਹੋ ਗਏ, ਵੀ ਰੇਗ ਰੂਗ ਮਾਰ ਕੇ ਪਾ ਦਈਏ ਕਿ ਨਵੀਂ ਪਾਉਂਦੇ ਆ, ਹਨਾ। ਬਾਕੀ ਦੱਸਿਓ ਮੇਰੇ ਵੀਰ ਜਮਾ ਜ਼ਰੂਰ। ਹਾਂ, ਕੱਢਦਾ ਕੱਢਦਾ ਆ ਗਿਆ। ਆ ਦੇਖਿਓ।
ਆ ਵੀ 35 ਬਾਅਦ
35 62 10। ਦਿਖਾਈ ਪਾਲਿਆ। ਆ ਬੈਰਿੰਗ ਦੀ ਮੋਮਬੱਤਾ ਬਣਿਆ ਪਿਆ ਹੈਗਾ ਦੇ।
ਆਈਂ ਚੱਲੀ ਗਈ ਤਿੰਨ।
ਐਂ ਚੱਲੀ ਗਈ ਉਹ, ਦੋ ਸੀਜ਼ਨ ਲਾ ਗਈ ਉਹ ਟੁੱਟੇ ਦੀ ਝੋਟੀ।
ਤਿੰਨ।
ਨਾ, ਨਾ, ਇੱਥੇ ਝੋਨੇ ਵੇਲੇ ਨਾ ਪਹਿਲੇ ਦੂਜੇ ਦਿਨ ਲੀਕ ਹੋ ਗਈ ਹੈ ਨਾ ਸੀਲ, ਮੈਂ ਸੀਲ
ਹੈਲਪਰ ਸਾਹਿਬ,
ਕੀ ਕਰ ਰਹੇ ਹੋ ਜੀ?
ਐ ਨਾ ਕਰ, ਫੋਨ ਸਿੱਧਾ ਰੱਖ, ਐ ਨਾ ਕਰ, ਐ ਰੱਖ, ਐ।
ਹੈਲਪਰਾ ਹੈਲਪਰਾ ਬੈਠਾ ਇਧਰ।
ਆ ਟੁੱਟਿਆ ਨਿਕਲ ਗਿਆ ਥੱਲੋਂ ਹਨਾ।
ਹੈਲਪਰ ਬਣੋ, ਹੈਲਪਰ ਪੱਟ ਨੂੰ ਬਣਾਓ।
ਤੇ ਮੈਨੂੰ ਐ ਸੀ ਪਾਲੀ, ਮੈਂ ਸੀਲ ਲੀਕ ਹੋ ਗਈ, ਮੈਂ ਕਿਹਾ ਭੈਣ ਦੀ ਸੀਲ ਲੀਕ ਹੋ ਗਈ ਨਾ, ਪਰ ਆ ਬੈਰਿੰਗ ਟੁੱਟਿਆ ਕਰਕੇ ਤੇਲ ਆਉਣ ਲੱਗ ਗਿਆ ਇਧਰ, ਸੀਲ ਲੀਕ ਹੋ ਗਈ ਫਿਰ। ਤੇ ਚਲੋ ਚੱਲੀ ਜਾਂਦਾ ਕੰਮ
ਹੈਲਪਰ ਹੀ ਬਣਾ ਰੱਖਿਆ ਪਤਾ ਮਖਣਾ। ਮਖਣਾ 30 ਵਾਲੇ ਜਿੰਨੀ ਕੰਮ ਦੀ ਨਾ ਉਹਦੇ ਹੈਲਪਰ ਦੇ।
ਹੈ।
ਮਖਣਾ 30 ਵਾਲੇ ਜਿੰਨੀ ਕੰਮ ਦੀ ਨਾ ਬੱਚੇ ਹੈਲਪਰ ਦੇ।
ਕਿਵੇਂ ਮੱਖਣਾ? ਕਿੰਨੇ ਵਾਲਾ?
ਉਹਨਾਂ ਵਾਲੇ ਜਿੰਨੀ ਕੰਮ ਦੇ ਨਾ ਕਹਿੰਦਾ ਹੈਲਪਰ ਦਾ ਪਤਾ ਨਹੀਂ ਨਾ ਮੈਨੂੰ। ਨਟ ਸਾਹਿਬ ਨੇ ਮਖਣਾ ਅੱਡ ਰੱਖੀ ਹੈ ਤੇ ਉਰੀ ਰੱਖ ਲੈ ਮੈਂ ਕਹਿੰਦਾ ਇਹ ਕੱਟਣੇ ਬਈ ਉਧਰ
ਗਲਤੀ ਚਿਰਮ ਚੁਰਮ ਸਾਰਾ ਕੁਝ ਓਕੇ ਆ ਜਮਾ, ਇਹ
ਲੈ ਬਾਈ, ਡਰਮ
ਉਧਰ ਇੱਕੋ ਜਿਹੇ ਪਿਆ ਮਖਣਾ।
ਤੋਂ ਲੈ ਕੇ ਜੱਟ ਤੱਕ ਪਾਲਿਆ ਹੈਨਾ।
ਡਰਮ ਪਾਤਾ।
ਮਖਣਾ ਉਰੇ ਫੜਾ ਨੂੰ ਨਾਟੇ ਬਈ ਇੱਧਰ ਆਵੇ ਸਿੱਧੇ ਨਟ ਸਾਹਿਬ ਤੇ ਨਾ ਇੱਧਰ ਆਵੇ ਸਿੱਧੇ ਸਾਹਿਬ
ਸੀਲਾਂ ਸੂਲਾਂ ਨਵੀਆਂ ਪਾਵਾਂਗੇ। ਸੀਲ ਕੇ ਨੰਬਰ ਨਿਕਲੇ 62 ਆ ਸੀ
35 ਵਾਟ 10।
ਉਰੇ ਫੜਾ ਥੱਲੇ ਦੀ ਫੜਾ ਦੇ।
35 ਵਾਟ 10, 35 ਵਾਟ 10 ਸੀਲ ਨਿਕਲਿਆ ਜੀ ਤੇ ਬੈਰਿੰਗ ਟੁੱਟਾ ਨਿਕਲਿਆ ਤੇ ਕਲੱਚ ਪਲੇਟ ਆ ਰੱਖੀ ਵੀ ਆ ਖੋਲ ਕੇ।
ਆ ਖੋਲ ਕੇ ਬਸ।